ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਹੈ। ਅੱਜ ਮੈਂ ਬਣਾ ਰਹੀ ਹਾਂ ਜੀ ਮਕਰੋਨੀ। ਤੇ ਮਕਰੋਨੀ ਵਿੱਚ ਜੀ ਅਸੀਂ ਯੂਜ਼ ਕਰਾਂਗੇ ਇਹ ਪਿਆਜ਼ ਆ, ਇਹ ਹਰੀ ਮਿਰਚ, ਟਮਾਟਰ, ਕੈਪਸੀਕਮ। ਦੇਖੋ ਜੀ, ਅਸੀਂ ਇੱਕ ਪੈਨ ਵਿੱਚ ਪਾਣੀ ਰੱਖ ਲਿਆ ਹੋਇਆ ਵਾ, ਪਾਣੀ ਉਬਾਲ ਆ ਗਿਆ। ਪਾਣੀ ਨੂੰ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਮਕਰੋਨੀ, ਇਹਨੂੰ ਉਬਾਲਣ ਵਾਸਤੇ। ਇਹਦੇ ਵਿੱਚ ਪਾ ਦਿੱਤਾ ਅਸੀਂ ਪਾਣੀ। 1 ਚਮਚ ਪਾਵਾਂਗੇ ਜੀ ਆਇਲ ਦਾ। ਆਇਲ ਅਸੀਂ ਇਸ ਕਰਕੇ ਯੂਜ਼ ਕਰਦੇ ਹਾਂ ਕਿਉਂਕਿ ਇਹ ਖਿਲੀ ਖਿਲੀ, ਮਤਲਬ ਉਬਾਲੀ ਜਾਏਗੀ ਵਧੀਆ ਤਰੀਕੇ ਨਾਲ। ਤੇ ਅਸੀਂ ਇਸ ਤਰੀਕੇ ਨਾਲ ਇਹਨੂੰ 15-20 ਮਿੰਟ ਉਬਾਲ ਲਵਾਂਗੇ। ਇਹ ਦੇਖੋ ਜੀ, ਮਕਰੋਨੀ ਅਸੀਂ ਬੋਇਲ ਕਰ ਲਈ ਹੈ। ਮਕਰੋਨੀ ਸਾਡੀ ਬਿਲਕੁਲ ਪੱਕ ਚੁੱਕੀ ਹੈ, ਇਹ ਤੁਸੀਂ ਦੇਖ ਸਕਦੇ ਹੋ। ਇਹਨੂੰ ਜ਼ਿਆਦਾ ਵੀ ਨਹੀਂ ਸੀ ਉਬਾਲਣਾ। ਤੇ ਹੁਣ ਅਸੀਂ ਇਹਨੂੰ ਇੱਕ ਛੰਨੀ ਵਿੱਚ ਕੱਢ ਲਵਾਂਗੇ। ਤੇਲ ਅਸੀਂ ਪੈਨ ਵਿੱਚ ਰੱਖ ਲਿਆ, ਤੇਲ ਸਾਡਾ ਗਰਮ ਹੋ ਚੁੱਕਾ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਪਿਆਜ਼। ਪਿਆਜ਼ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਿਆਜ਼ ਸਾਡੇ ਭੁੱਜ ਚੁੱਕੇ ਆ, ਅਸੀਂ ਇੱਦਾਂ ਦੇ ਹੀ ਪਿਆਜ਼ ਭੁੰਨਣੇ ਆ। ਤੇ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਕੈਪਸੀਕਮ, ਹਰੀ ਮਿਰਚ, ਇਹਨਾਂ ਨੂੰ ਭੁੰਨ ਲਵਾਂਗੇ। ਨਾਲ ਹੀ ਇਹਦੇ ਪਾ ਦਾਂਗੇ ਜੀ ਟਮਾਟਰ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲੈਣਾ, ਟਮਾਟਰ ਥੋੜ੍ਹੇ ਮੈਸ਼ ਹੋ ਜਾਣ। ਇਹਦੇ ਵਿੱਚ ਹੁਣ ਪਾ ਦਾਂਗੇ ਜੀ ਨਮਕ ਸਵਾਦ ਅਨੁਸਾਰ। ਇਹਨੂੰ ਘੱਟ ਫਲੇਮ ਤੇ ਭੁੰਨ ਲਵਾਂਗੇ। ਟਮਾਟਰ ਨੂੰ ਮੈਸ਼ ਕਰਨਾ ਹੈ। ਪਾਵਾਂਗੇ ਜੀ ਮਸਾਲੇ। ਅਸੀਂ ਥੋੜ੍ਹੀ ਜਿਹੀ ਇਹਦੇ ਵਿੱਚ ਹਲਦੀ ਪਾਵਾਂਗੇ। ਤੁਸੀਂ ਸਕਿਪ ਵੀ ਕਰ ਸਕਦੇ ਹੋ, ਬਟ ਮੈਂ ਹਲਦੀ ਪਾ ਰਹੀ ਹਾਂ। ਤੇ ਹਲਦੀ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਇਹਦੇ ਵਿੱਚ।
ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਸ਼ੇਜ਼ਵਾਨ ਸੌਸ, 1 ਚਮਚ ਪਾ ਲਾਂਗੇ। ਵਿੱਚ ਟੋਮੈਟੋ ਕੈਚਅਪ 1 ਚਮਚ, ਵਿੱਚ ਪਾਵਾਂਗੇ ਪੀਜ਼ਾ ਪਾਸਤਾ ਸੌਸ, ਔਰਗੈਨੋ ਪਾ ਲਵਾਂਗੇ। ਵਿੱਚ ਪਾਵਾਂਗੇ ਮੈਗੀ ਮਸਾਲਾ। ਹੋਰ ਮਸਾਲਾ ਤੁਸੀਂ ਇਹਦੇ ਵਿੱਚ ਕੋਈ ਨਹੀਂ ਪਾਣਾ, ਸਿਰਫ ਮੈਗੀ ਮਸਾਲਾ। ਇਹਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਿਆ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾ ਲੈਣਾ ਹੈ ਸੌਸ ਨੂੰ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਮਕਰੋਨੀ। ਇਹ ਦੇਖੋ ਜੀ, ਨਮਕ ਪਾਣ, ਸੌਰੀ, ਇਹਦੇ ਵਿੱਚ ਆਪਾਂ ਤੇ ਆਇਲ ਪਾਉਣ ਨਾਲ ਇਹ ਕੱਲੀ ਕੱਲੀ ਹੋ ਜਾਂਦੀ ਹੈ, ਨਹੀਂ ਤੇ ਇਹ ਚਿਪਕ ਜਾਂਦੀ ਹੈ। ਤੇ ਅਸੀਂ ਇਹਨੂੰ ਮਿਕਸ ਕਰ ਲਵਾਂਗੇ ਮਕਰੋਨੀ ਨੂੰ। ਇਸ ਤਰੀਕੇ ਨਾਲ ਤੁਸੀਂ ਇਹਨੂੰ ਮਿਕਸ ਕਰ ਲੈਣਾ। ਇਹਨੂੰ 2-3 ਮਿੰਟ ਲਈ ਨਾ ਘੱਟ ਫਲੇਮ ਤੇ ਤੁਸੀਂ ਢੱਕ ਕੇ ਪਕਾ ਲੈਣਾ, ਜਿਹੜੀਆਂ ਜਿਹੜੀਆਂ ਸੌਸ ਹੈ ਇਹਦੇ ਵਿੱਚ ਮਿਕਸ ਹੋ ਜਾਣ। ਇਹ ਦੇਖੋ, ਇਹ ਦੇਖੋ, ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਮਕਰੋਨੀ ਬਣ ਕੇ ਤਿਆਰ ਹੋ ਗਈ ਹੈ। ਇਹਨੂੰ ਆਪਾਂ ਸਿਰਫ 2-3 ਮਿੰਟ ਢੱਕ ਕੇ ਪਕਾਣਾ ਹੈ। ਦੇਖ ਸਕਦੇ ਹੋ, ਅਸੀਂ 2 ਮਿੰਟ ਇਹਨੂੰ ਪਕਾ ਲਿਆ ਸੀ ਕਿ ਜਿਹੜੀ ਸੌਸ ਆ ਨਾ, ਇਹਦੇ ਵਿੱਚ ਸਾਰੀਆਂ ਮਿਕਸ ਹੋ ਜਾਣ। ਇਹ ਦੇਖ ਸਕਦੇ ਹੋ, ਜ਼ਿਆਦਾ ਘੁਲੀ ਵੀ ਨਹੀਂ ਹੈ, ਬਹੁਤ ਵਧੀਆ ਤਰੀਕੇ ਨਾਲ ਬਣੀ ਹੈ ਜੀ। ਤੇ ਤੁਹਾਨੂੰ ਮੇਰੀ ਰੈਸਪੀ ਅੱਛੀ ਲੱਗੇ ਤੇ ਮੈਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਔਰ ਵੀਡੀਓ ਨੂੰ ਫੁੱਲ ਵਾਚ ਕਰਨਾ। Friends, bye bye.